ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਮਨਦੀਪ कौर ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ 'ਤੇ ਤੁਹਾਡਾ ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਗੇ ਤੇ ਮਸਤ ਹੋਗੇ ਤੇ ਅਸੀਂ ਠੀਕ ਠਾਕ ਆ ਤੇ ਸ਼ਾਮ ਨਾਲ ਤਾਂ ਅਮ ਹੋ ਗਿਆ ਵਾ ਸਾਡੇ ਚਾਰ ਦਾ ਕੱਪੜੇ ਤੈਲੋਂ ਡੀਆਂ ਮੈਂ ਅੱਜ ਮੇਰੀ ਥੋੜੀ ਤਬੀਅਤ ਠੀਕ ਨਹੀਂ ਤਾਂ ਕਰਕੇ ਅੱਜ ਮੇਰੇ ਕੋਲ ਦਿਨੇ ਵਲੌਗ ਨਹੀਂ ਸ਼ੂਟ ਹੋ ਪਾਇਆ ਕੋਈ ਤੇ ਕੱਲ ਮੈਂ ਅੰਮ੍ਰਿਤਸਰ ਗਈ ਤੇ ਸ਼ਾਇਦ ਵੀ ਬੱਸ ਦਾ ਸਫ਼ਰ ਕਰਕੇ ਆਈਆਂ ਮੈਂ ਅੰਮ੍ਰਿਤਸਰ ਉਹ ਬੱਸ ਚ ਬੈ ਗਈ ਮੈਨੂੰ ਸੀਟ ਤੇ ਮੇਰੀ ਬਟਾਲੇ ਤੱਕ ਸ਼ਾਇਦ ਤਾਂ ਖੜੀ ਹੋ ਕੇ ਆਈ ਆ ਤਾਂ ਕਰਕੇ ਮੇਰੀ ਅੱਖਾਂ ਦੇ ਸਟ੍ਰੇਲਿੰਗ ਆ ਗਈ ਮੇਰੇ ਫੇਸ ਤੇ ਸਟ੍ਰੇਲਿੰਗ ਆ ਗਈ ਆ ਉਹਦੇ ਕਰਕੇ ਨਾ ਮੇਰੀ ਅੱਖਾਂ ਚੋਂ ਸਾੜ ਨਿਕਲੀ ਜਾਂਦੇ ਮੇਰੇ ਪੈਰਾਂ ਚੋਂ ਵੀ ਸਾੜ ਨਿਕਲੀ ਜਾਂਦੇ ਸ਼ਾਇਦ ਮੈਂ ਜਾਦਾ ਚਿਰ ਇਦਾਂ ਖੜੀ ਰਹੀ ਆ ਬੱਸ ਚ ਉਹਦੇ ਕਰਕੇ ਤੇ ਹੁਣ ਮੈਨੂੰ ਆਉਣ ਦੀਆਂ ਕੱਪੜੇ ਤੇ ਆ ਤੇ ਸਾਡੇ ਨੇਰੀ ਆਉਂਦੀ ਆ ਬਹੁਤ ਛਾਰੀ ਬਾਰਿਸ਼ ਆਉਂਦੀ ਆ ਤੇ ਲਾਈਟ ਆਫ ਹੋ ਗਈ ਆ ਇਹ ਇਨਵਰਟਰ ਦੀ ਲਾਈਟ ਆ ਮੈਂ ਕਿਹਾ ਚਲੋ ਵਲੌਗ ਸ਼ੂਟ ਕਰ ਲਈਏ ਇਹ ਜ਼ਰੂਰੀ ਆ ਤੇ ਨਾਲੇ ਮੈਂ ਕੱਪੜੇ ਲਾਉਣ ਦੀਆਂ ਨਾਲੇ ਮੈਂ ਕਿਹਾ ਵਲੌਗ ਸ਼ੂਟ ਕਰ ਲੈਨੇ ਆਪਾਂ ਕੱਪੜੇ ਇੰਨੇ ਧੁੱਪ ਵਾਲੇ ਹੋ ਗਏ ਹੀ ਨਾ ਮੈਂ 2 ਦਿਨਾਂ ਜਾਂਦੀ ਰਹੀ ਆ ਇੱਕ ਦਿਨ ਮੈਂ ਅੰਮ੍ਰਿਤਸਰ ਚਲ ਗਿਆ ਕਿਦਨ ਮੈਂ ਹੋਰ ਕਿਤੇ ਕੰਮ ਗਈ ਸੀ ਉਹਦੇ ਕਰਕੇ ਮੇਰੇ 2 ਦਿਨ ਦਾ ਮਰ ਕੋ ਝਾੜੂ ਪੋਚੇ ਲੱਗੇ ਸੀ ਤੇ ਨਾ ਹੀ ਮੈਂ ਕੱਪੜੇ ਤੋ ਪਾਈ ਤਾਂ ਕਰਕੇ ਫਿਰ ਕੱਪੜੇ ਬਹੁਤ ਜ਼ਿਆਦਾ ਹੀ ਜਮਾ ਹੋ ਗਏ ਸੀ ਮੇਰੇ ਤੇ ਅੱਜ ਝਾੜੂ ਪੋਚੇ ਕੀਤੇ ਨਾਲੇ ਡਸਟਿੰਗ ਕੀਤੀ ਮੈਂ ਠੀਕ ਨਹੀਂ ਸੀ ਕਾਹਵੇਂ ਫਿਰ ਮਰ ਕੋ ਮਸਾ ਕੰਮ ਨਹੀਂ ਹੋਇਆ ਫਿਰ ਮੈਂ ਕੈਮਰਾ ਨਹੀਂ ਲਾਇਆ ਮੈਂ ਕਿਹਾ ਚਲੋ ਹੁਣ ਵੀ ਸ਼ੂਟ ਤੁਹਾਨੂੰ ਪਤਾ ਕਰਦੇ ਆ ਫਿਰ ਟਾਈਮ ਲੰਘ ਜਾਂਦਾ ਕੰਮ ਕਰਦੇ ਆ ਵੀ ਤੇ ਮੈਂ ਫਟਾਫਟ ਕੰਮ ਨਿਬੇੜਿਆ ਡਸਟਿੰਗ ਡਸਟਿੰਗ ਬਹੁਤ ਹੋਣ ਵਾਲੀ ਸੀ ਕੱਲ ਕਿਉਂਕਿ ਮੈਂ ਕੱਲ ਵੀ ਨਹੀਂ ਕੀਤੀ ਡਸਟਿੰਗ ਤੇ ਪਰਸੋ ਨਹੀਂ ਕੀਤੀ 2 ਦਿਨ ਨਾਗਾ ਪੈ ਗਿਆ ਤੇ ਬਹੁਤ ਜ਼ਰਾ ਘੱਟਾ ਚੜ ਗਿਆ ਹੁਣ ਇੰਨਾ ਚੰਗਾ ਵਾ ਚਲੋ بارش ਹੋ ਗਈ ਆ بارش ਹੋਣ ਦੇ ਨਾਲ ਇਹ ਆ ਕਿ ਜਿਹੜੇ ਘੱਟਾ ਮਿੱਟਾ ਕੱਟਿਆ ਘੱਟਾ ਮਿੱਟੀ ਜਿਹੜਾ ਚੜਿਆ ਸੀ ਅਸਮਾਨੀ ਉਹ ਲੱਥ ਨੂੰ ਉੱਥੇ ਜਾਣਾ ਵਾ ਤੇ ਹੁਣ ਸਾਫ਼ ਸੁਥਰਾ ਹੀ ਰਹਿਣਾ ਵਾ ਤੇ ਉਦਾਂ ਤੇ ਭਾਵੇਂ ਜਿੰਨੀ ਮਰਜ਼ੀ ਸਫਾਈ ਕਰ ਲੋ ਤੇ ਫੇਰ ਉਹ ਹੀ ਸ਼ਾਮਾਂ ਨੂੰ ਉਹ ਕੋਹੀ ਹੁੰਦਾ ਵਾ ਤੇ ਆਪ ਬੱਚਿਆਂ ਦੇ ਯੂਨੀਫਾਰਮ ਹੈ ਸ਼ਰਟਾਂ ਨੇ ਇਕੱਠੇ ਰੱਖ ਲੈਣੇ ਆ ਪ੍ਰੈਸ ਹੋ ਜਾਣੀਆਂ ਲਾਈਟ ਆਉ ਜਦੋਂ ਤੇ ਬਾਕੀ ਕੱਪੜੇ ਵੀ ਪ੍ਰੈਸ ਹੋਣ ਵਾਲੇ ਆ ਨਵੇਂ ਵੀ ਤੋਂ ਲੈ ਆ ਸਾਰੇ ਮੇਰੇ ਸੂਟ ਵੀ ਹੋ ਗਏ ਸੀ ਦੋ ਤਿੰਨ ਦਿਨ ਘੱਟ ਲਗਾਤਾ ਹੁਬ ਜਾਂਦੀ ਰਹੀ ਆ ਤੇ ਉਹਦੇ ਕਰਕੇ ਪ੍ਰੈਸ ਕਰਨ ਵਾਲੇ ਆ ਪਰ ਹੁਣ ਥੋੜਾ ਜਿਹਾ ਮੇਰਾ ਸ਼ਰੀਰ ਠੀਕ ਨਹੀਂ ਆ ਤੇ ਅੱਜ ਆਪਾਂ ਫਿਰ ਰਹਿਣ ਦਾਂਗੇ ਤੇ ਨਾਲੇ ਲਾਈਟ ਵੀ ਨਹੀਂ ਆਉਂਦੀ ਮੈਂ ਲਾ ਲੰਨੀ ਆ ਪਹਿਲੋਂ ਕੱਪੜੇ ਪੈ ਆ ਆ ਵਾਲੀ ਬੈੱਡ ਸ਼ੀਟ ਜਿਹੜੀ ਉਹ ਦਿਨ ਮੈਂ ਬੈੱਡਰੂਮ ਚ ਵਿਛਾਈ ਨਾ ਉਹ ਵੀ ਚੇਂਜ ਕਰਕੇ ਤਾਂ ਅੱਜ ਤੋਂ ਧੀ ਆ ਤੇ ਇਹ ਨਾ ਇੱਥੇ ਇਸ ਕਰਕੇ ਰੱਖੀ ਏ ਜਦੋਂ ਮਸ਼ੀਨ ਚੋਂ ਕੱਢੀ ਤੇ ਇੱਥੇ ਮੈਂ ਨਾ ਫਿਰ ਸੋਫਿਆਂ ਦੇ ਉੱਤੇ ਖਲਾਰਦੀ ਤੇ ਫੈਨ ਔਨ ਕਰਤਾ ਮੈਂ ਸੋਚਿਆ ਵਾਈਟ ਆ ਤੇ ਵਾਈਟ ਨੂੰ ਫਿਰ ਕੀ ਪਾਉਣਾ ਬਾਹਰ ਜਿਹੜੀਆਂ ਗੋਗਲ ਲੱਗੀਆਂ ਪੱਕਾ ਕਰਕੇ ਫਿਰ ਮੈਂ ਇੱਥੇ ਰੱਖ ਲਈ ਤੇ ਵਾਸ਼ ਕਰ ਲਈ ਵਾਈਟ ਦੋ ਦਿਨ ਹੀ ਰਹੀ ਰਹਿੰਦੀ ਫਿਰ ਤੀਜੇ ਦਿਨ ਮੈਂ ਅੱਜ ਵਾਸ਼ ਕਰ ਲਈ ਇਹਨਾਂ ਜਦੋਂ ਖਣ ਵਿਛਾਈ ਦੁਆਰਾ ਇਹਨੂੰ ਪ੍ਰੈਸ ਕਰਨਾ ਪੈਣਾ ਕਿਉਂਕਿ ਇਹ ਬਿਲਕੁਲ ਕਾਟਨ ਜਾਂ ਬਿਲਕੁਲ ਤਾਂ ਕਰਕੇ ਇਹਨੂੰ ਵੱਟ ਪੈ ਗਿਆ ਬਹੁਤ ਜ਼ਿਆਦਾ ਇਹਨੂੰ ਇੱਥੇ ਰੱਖ ਲੈਣੇ ਆ ਜਦੋਂ ਜੁਨੀਫੋਰਮ ਬੱਚਿਆਂ ਦੇ ਆ ਪ੍ਰੈਸ ਕਰਨੀਆਂ ਨਾਲ ਹੀ ਕਰ ਲਾਂਗੇ ਥੋੜੀ ਜਿਹੀ ਸੈਟਿੰਗ ਕਰ ਦਿੰਨੀ ਆ ਤੇ ਇੱਥੇ ਨਾ ਆ ਸੈਟੀ ਹਟਾਉਣੀ ਪਈ ਕਿਉਂਕਿ ਜਦੋਂ ਬਾਰਿਸ਼ ਆਈ ਨਾ ਤੇ ਇਧਰੋਂ ਝਾਂਬ ਆਉਂਦੀ ਹੀ ਪਾਣੀ ਆਂਦਾ ਹੀ ਬੁੱਲਦਸਤ ਆਪਣੇ ਥਾਰਾ ਦਿੰਨੀ ਤੇ ਚਲੋ ਜੀ ਨਾਲੇ ਅਹੀਂ ਨਾ ਉੱਥੇ ਸ਼ਿਦਾ ਸਾਹਿਬ ਵਾਲੀ ਜਿਹੜੀ ਗਲੀ ਜਾਂਦੀ ਆ ਉੱਥੇ ਗਈ ਬਚਾਰ ਜਿਹੜਾ ਸ਼ਿਦਾ ਸਾਹਿਬ ਵਾਲਾ ਤੇ ਉੱਥੋਂ ਭਾਬੀ ਨੇ ਮੈਨੂੰ ਆਹ ਸੂਟ ਲੈ ਕੇ ਦਿੱਤਾ ਆਹ ਸਲਵਾਰ ਐ ਇੱਦਾਂ ਪਹੁੰਚਿਆ ਤੇ ਵਰਕ ਹੋਇਆ ਵਾ ਇਹਦੇ ਤੇ ਇਹਦੇ ਨਾਲ ਆ ਦੁਪੱਟਾ ਵਾ ਪਿਓਰ ਦਾ ਦੁਪੱਟਾ ਵਾ ਖੁੱਲਾ ਡੁੱਲਾ ਤੇ ਆਵਾ ਨਾਲ ਸ਼ਰਟ ਤੇ ਮੇਰੇ ਭਾਬੀ ਜੀ ਆਏ ਆ ਜੂਪੀ ਤੋਹੀਰ ਜੀ ਤੇ ਭਾਬੀ ਜੀ ਅੰਮ੍ਰਿਤਸਰ ਦਰਬਾਰ ਸਾਹਿਬ ਉਹ ਸੇਵਾ ਕਰਨ ਦੇ ਉਹਨਾਂ ਨੇ ਸੁਖਣਾ ਵਾ ਤੋਂ ਲਾਉਣ ਦੇ ਆਪਣੀ ਆ ਵੇਖੋ ਵੇਖੋ ਤੇ ਦੱਸਿਓ ਕਿੱਦਾਂ ਲੱਗਾ ਤੁਹਾਨੂੰ ਮੇਰੇ ਵੀਰ ਜੀ ਤੇ ਭਾਬੀ ਜੀ ਤੇ ਨਾਲ ਮਤਲਬ ਮੰਮੀ ਉਹਨਾਂ ਦੇ ਭਾਬੀ ਮੇਰੇ ਭਾਬੀ ਦੇ ਮਮਾ ਆਏ ਆ ਤੇ ਦਰਬਾਰ ਸਾਹਿਬ ਸੇਵਾ ਕਰਨ ਵਾਸਤੇ ਆਏ ਆ ਤੇ ਤਾਂ ਕਰਕੇ ਫਿਰ ਮੈਂ ਉਹਨਾਂ ਨੂੰ ਉੱਥੇ ਹੀ ਮਿਲਣ ਚੱਲ ਗਈ ਕਿਉਂਕਿ ਉਹ ਉਹਨਾਂ ਨੇ ਆਉਣਾ ਹੀ ਇੱਥੇ ਮੇਰੇ ਕੋ ਤੇ 8 ਤਰੀਕ ਨੂੰ ਨਾ ਮੇਰੇ ਕੋ ਆਉਣਾ ਹੀ ਪਰ ਮੈਂ ਉਸ ਦਿਨ ਮੈਨੂੰ ਜ਼ਰੂਰੀ ਕੋਈ ਕੰਮ ਪੈ ਗਿਆ ਤੇ ਮੈਂ ਫਿਰ ਉਹਨਾਂ ਨੂੰ ਕਿਹਾ ਸੀ ਤੇ ਦਰਵਾਜ਼ਾ ਸਾਬ ਸਿੱਧੇ ਚਲ ਜਾ ਉੱਥੇ ਮਿਲ ਲਾਂਗੇ ਆਪਾਂ ਇੱਕ ਆ ਬਾਸਕਟ ਉਹਨਾਂ ਨੇ ਫਰੂਟੋ ਵਾਲੀ ਮੈਨੂੰ ਲੈ ਦਿੱਤੀ ਫਿਰ ਭਾਬੀ ਜੀ ਨੇ ਤੇ ਇੱਕ ਆ ਨਾ ਉਹਨਾਂ ਨੇ ਬੈਗ ਲਿਆ ਹੀ ਤੇ ਮੈਂ ਕਿਹਾ ਭਾਬੀ ਇਦਾਂ ਦਾ ਮੈਂ ਮੈਂ ਵੀ ਲੈਣਾ ਵਾ ਮੈਂ ਵੀ ਬਾਜ਼ਾਰ ਚੱਲਣ ਲੱਨੀ ਤੇ ਭਾਬੀ ਨੇ ਕਹਿੰਦੇ ਲੈ ਜਾਏ ਵਾਲਾ ਬੈਗ ਤੇ ਅਸੀਂ ਇੱਥੇ ਰਹਿਣਾ ਹਜੇ 2 ਦਿਨ ਤੇ ਅਸੀਂ ਹੋਰ ਲੈ ਆਵਾਂਗੇ ਇਹ ਕਾ ਬੈਗ ਦੇ ਤਾਂ ਉਹਨਾਂ ਨੇ ਮੈਨੂੰ ਤੇ ਆ ਤੁਹਾਨੂੰ ਮੈਂ ਵਿਖਾਈ ਦਿੱਤਾ ਇਹ ਕਾ ਦੁਪੱਟਾ ਊੜੇ ਆੜੇ ਵਾਲਾ ਇੱਕ ਇੱਕ ਦੁਪੱਟਾ ਲੈ ਕੇ ਦਿੱਤਾ ਭਾਬੀ ਜੀ ਨੇ ਮੈਨੂੰ ਤੇ ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਲੱਗਾ ਅੱਜ ਮੈਂ ਫਿਰ ਲੈ ਲਿਆ ਮੈਂ ਕਿ ਚਲੋ ਨਾਲੇ ਆਪਣੇ ਫਰੈਂਡਾਂ ਦੇ ਨਾਲ ਸ਼ੇਅਰ ਕਰ ਦਿੰਨੇ ਆ ਆਪਣੀਆਂ ਛੋਟੀਆਂ ਛਟੀਆਂ ਖੁਸ਼ੀਆਂ ਤੇ ਨਾਲੇ ਮੈਂ ਲੈ ਲਿਆ ਵਾ ਵਲੌਗ ਬਣਾ ਲਿਆ ਚਲੋ ਜੀ ਆ ਮੈਂ ਰੱਖ ਲੈਂਨੀ ਆ ਸਮਾਨ ਝੁੱਕ ਕੇ ਆ ਫਰੂਟ ਵਾਲੀ ਬਸਕਟ ਹੁਣ ਇੱਥੇ ਰੱਖ ਦਿਆ ਕਰਨੀ ਜਦੋਂ ਕੋਈ ਗੈਸਟ ਵਗੈਰਾ ਆਇਆ ਕਰਨਗੇ ਫਰੂਟ ਬਾਹ ਗਈ ਇੱਥੇ ਹੋਦੀ ਆ। ਲਓ ਜੀ ਪਾਰਿਸ਼ ਹੋ ਗਿਆ। ਮੌਸਮ ਹੋ ਗਿਆ ਵਾ ਬਹੁਤ ਹੀ ਜ਼ਿਆਦਾ ਥੋਣਾ। ਤੇ ਮੇਰੀ ਵੀ ਅੱਜ ਸਿਹਤ ਠੀਕ ਨਹੀਂ ਹੈ ਮੈਂ ਕਿਹਾ ਚਲੋ ਨਾਲੇ। ਫ੍ਰੈਸ਼ ਹਵਾ ਲੈ ਕਰਨੀ। ਨਾਲੇ ਬੁਖਾਨੀ ਆ ਤੁਹਾਨੂੰ। ਚਲੋ ਵਿਊ ਬੁਖਾਨੀ ਆ ਤੁਹਾਨੂੰ। ਜਿਵੇਂ ਹੋ ਵੀ ਗਿਆ ਵਾ ਬਹੁਤ ਹੀ ਸੋਹਣਾ ਤੇ ਬੜਾ ਹੀ ਫਰੈਸ਼ ਫੀਲ ਹੋਣ ਦੇ ਆ ਵਾ بارش ਇੰਨੀ ਕੁ بارش ਹੋਣ ਦੇ ਨਾਲ ਨਾ ਬਹੁਤ ਹੀ ਜ਼ਿਆਦਾ ਫਰੈਸ਼ ਫੀਲ ਹੋਣ ਦੇ ਆ ਵਾ ਤਾਂ ਮੇਰੇ ਚਿਹਰੇ ਤੇ ਸੇਲ ਨਜ਼ਰ ਆਉਂਦੀ ਹੋ ਰਹੀਆਂ ਪੂਰੀ ਨਾ ਸੇਲਿੰਗ ਹੋ ਗਈ ਹੈ ਮੇਰੇ ਸਰੀਰ ਤੇ ਵੀ ਪੂਰੀ ਤਾਂ ਕਰਕੇ ਮੈਂ ਅੱਜ ਆ ਲੂਜ਼ ਜੀ ਫਰੌਕ ਪਾਈ ਆ ਕਿਉਂਕਿ ਮੈਨੂੰ ਕੋਈ ਝੂਟ ਨਹੀਂ ਫਸਣ ਦੇ ਆ ਤੇ ਮਾਫ ਕਰਿਓ ਜੇ ਮੈਂ ਆਪਣੇ ਵਲੌਗ ਵਿੱਚ ਬਹੁਤਾ ਕੁਝ ਨਹੀਂ ਤੁਹਾਨੂੰ ਦਿਖਾ ਪਾਈ ਉਹਦਾ ਇਹੀ ਕਾਰਨ ਹੈ ਕਿ ਮੈਂ ਥੋੜਾ ਠੀਕ ਨਹੀਂ ਆ ਮੇਰੇ ਬਾਡੀ ਸਵੇਲਿੰਗ ਆ ਤੇ ਥੋੜੀ ਥੋੜੀ ਮੇਰੇ ਨਾ ਬਾਡੀ ਇਚਿੰਗ ਹੁੰਦੀ ਆ ਪੂਰੀ ਨਾ ਬਾਡੀ ਤੇ ਇਚਿੰਗ ਹੋਣਦੀ ਆ ਦੇਖੋ ਜੀ ਸਾਡੇ ਪਿੰਡ ਦਾ ਪਿਆਰਾ ਜਿਹਾ 뷰 ਤੇ ਪਾਣੀ ਪਾਣੀ ਹੋ ਗਿਆ ਹੁਣ ਤੇ ਤਾਲੀਆਂ ਦੇ ਵਿੱਚ ਤੇ ਆਹ ਦਾ ਦਵਾਲਾ ਬੜਾ ਹੀ ਪਿਆਰਾ ਲੱਗਣਿਆ ਬੜਾ ਹੀ ਫਰੈਸ਼ ਫੀਲ ਹੋਣ ਲਿਆ ਬੜੀ ਠੰਡੀ ਹਵਾ ਤੇ ਪਾਣੀ ਜਿਹੜਾ ਨਾ ਨਜ਼ਰ ਆਉਣ ਡਿਆ ਤੁਹਾਨੂੰ ਇਹ ਬਾਰਿਸ਼ ਦਾ ਪਾਣੀ ਆ ਵੀ ਬੰਬੀ ਦਾ ਪਾਣੀ ਨਹੀਂ ਗਾ ਏ ਇੱਕ ਗੱਲ ਇਹ ਵਧੀਆ ਹੋ ਗਈ ਆ ਕਿ ਜਿਹੜੀਆਂ ਮੇਰੀਆਂ ਕਿਆਰੀਆਂ ਵਾ ਨਾ ਸੁੱਕਣ ਦੀਆਂ ਸੀ ਉਹਨਾਂ 'ਚ ਪਾਣੀ ਪੈ ਗਿਆ ਵਾ ਵਧੀਆ ਤਰ੍ਹਾਂ ਤੇ ਵੇਖੋ ਜੀ ਹੋ ਗਿਆ ਪਾਣੀ ਪਾਣੀ ਥੱਲੇ ਤੇ ਆ ਆ ਗਈ ਆ ਸਿਮੂ ਉਹ ਕਿਤਾ ਸੱਚਾ ਸਿਮੂ ਕਿਦਾਂ ਦਾ ਮੋਸਾ ਵਾ ਜੀ ਬੜਾ ਪਿਆਰਾ ਹੈ ਨਾ ਆ ਮੇਰੀ ਸਿਮੂ ਛੋਟੀ ਜੀ ਐਸੋ ਹੈਲੋ ਹਾਂ ਜੀ ਹੈਲੋ ਸੱਚੀ ਕਾਲ ਮੰਮੀ ਜੀ ਦਾਨ ਨਵੇਂ ਕਰ ਦਿਆ ਕਰੋ ਪਤਾ ਮੈਨੂੰ ਹੋਰ ਹਾਂਜੀ ਅੱਛਾ ਜੀ ਥੱਲੇ ਆ ਜੰਨੇ ਲਓ ਜੀ ਚਾਹ ਬਣਾ ਲਈ ਆ ਇੱਕ ਕੱਪ ਸ਼ਾਮ ਨੂੰ ਚਾਹ ਨਹੀਂ ਪੀਤੀ ਮੈਂ ਥੋੜੀ ਜਿਹੀ ਚਾਹ ਪੀ ਲੈਣੇ ਆ ਹਾਂ ਮੇਰਾ ਪਾਣੀ ਵਾਲਾ ਗਲਾਸ ਪਿਆ ਹਜੇ ਤੇ ਮੈਂ ਪੀ ਲੈਣੀ ਆਂ ਹਾਂ ਦੇ ਉਹ ਠੀਕ ਠੀਕ ਹੋ ਗਈ ਠੀਕ ਕਰਦੇ ਆਂ ਕਰਦੇ ਆਂ ਮੈਂ ਨਾ ਇੱਕ ਸਵੇਰ ਕੱਟੀ ਹੀ ਮਤਲਬ ਮੈਂ ਸੀਤੀ ਇਹਦੀ ਅੱਛਾ ਤੇ ਉਹਦੀ ਨਾ ਮਤਲਬ ਆਪਾਂ ਸਾਂਝੀ ਕੱਟੀ ਅੱਛਾ ਉਹਦੀ ਸੀਨ ਵਿੱਚ ਘਾਰ ਹੋਣ ਦੀ ਕੁਝ ਘਾਰ ਹੋਉਂਦੀ ਉਹ ਕਿਦਾਂ ਆ ਦੇਖਾ ਅੱਛਾ ਇਹਦਾ ਹੱਲ ਦੇ ਅਰੇ ਏ ਪਤਾ ਤਾਂ ਹੀ ਕੀ ਕੀਤਾ ਵਾ ਤੂੰ ਹੀ ਆ ਮਤਲਬ ਜਿਹੜਾ ਜੋ ਜਿੱਧਰ ਬੰਦੇ ਸੀ ਨਾ ਪਾਸਾ ਉਧਰੋਂ ਤੁਸੀਂ ਆ ਕੱਟ ਲਿਆ ਵਾ ਨਾਲ ਹੀ ਹੋ ਇਹਦਾ ਹੁਣ ਹੱਲ ਇਹਦਾ ਹੱਲ ਬਸ ਹੋ ਗਿਆ ਜਿਹੜਾ ਹੁਣ ਇੱਥੇ ਲੈਸ ਲਾ ਦੋ ਮੇਰੇ ਦਿਮਾਗ ਤੇ ਵੀ ਇਹ ਹੋਣੀ ਮੇਰੇ ਦਿਮਾਗ ਤੇ ਵੀ ਇਹ ਹੋਣੀ ਮੈਂ ਇੱਥੇ ਕਹਿਣਾ ਵਿੱਚ ਲਾ ਲਾ ਦੋ ਕਿਉਂਕਿ ਤੇਰੀ ਜਦੋਂ ਆਪਾਂ ਇਦਾਂ ਰੱਖਦੇ ਨਾ ਪਾਕਿਸਤਾਨੀ ਇਹ ਕੱਤੀ ਤੁਸੀਂ ਇਹ ਚ ਕੋਈ ਜੋੜ ਨਹੀਂ ਪੈਂਦਾ ਹੈ ਨਾ ਪਰ ਜਿਹੜਾ ਆਪ ਬੰਦ ਪਾਸਾ ਹੁੰਦਾ ਨਾ ਜਿੱਦਾਂ ਮੈਂ ਲਾ ਆਪਾਸਾ ਵਾ ਹਾਂਜੀ ਹਾਂ ਹਾਂ ਸਾਂਝਾ ਇੱਧਰ ਰੱਖ ਲੈਣਾ ਵਾ ਤੇ ਇਧਰੋਂ ਕੱਟੀ ਦਾ ਤੁਸੀਂ ਇਦਾਂ ਕੀਤਾ ਵਾ ਕਿ ਜਿੱਦੜਾ ਓਪਨ ਸੀ ਹੈ ਨਾ ਉਹ ਤੁਸੀਂ ਬਾਹਰ ਰਹਿਣ ਤਾਂ ਤੇ ਜਿਹੜਾ ਬੰਦ ਉਹਨੂੰ ਕੱਟਤਾ ਵਾ ਇਹਦਾ ਹੁਣ ਇਹੋ ਹੱਲ ਵਾ ਵੀ ਇਹਦੇ ਵਿੱਚ ਲਾਸਕਟ ਪਾਓ ਨਾਲੇ ਦੀਦੀ ਨਾ ਲਾਸਕਟ ਖੋਣੀ ਇਹਨੂੰ ਪਾ ਕੇ ਰਾਤੀ ਆ ਬੱਸ ਇਹਦਾ ਇਹੋ ਹੱਲ ਆ ਪਹੁੰਚੇ ਨਹੀਂ ਆਉਣੀ ਬਣਾਉਂਦੇ ਬੱਸ ਇਹੋ ਪੂਰਾ ਛੁੱਟ ਗਿਆ ਇਹ ਨਾ ਇਹਦਾ ਕਮੀਜ਼ ਕਟਾਉਣਾ ਤੁਹਾਡੇ ਕੋਲ ਇਹਦਾ ਅੱਛਾ ਸ਼ਰਟ ਕਟਾਉਣੀ ਹੈ ਠੀਕ ਹੈ ਕੋਈ ਨਹੀਂ ਘੱਟ ਦਿੰਨੀ ਮੈਂ ਹਾਂ ਇਹਦਾ ਨਹੀਂ ਇਹਦੇ ਉੱਪਰ ਲਿਆ ਸੀ ਲੱਗ ਸਕਦੀ ਹੋਰ ਤਾਂ ਕੋਈ ਇਹਦਾ ਹੱਲ ਨਹੀਂ ਆ ਮੇਰੇ ਵੀ ਮੁੱਕਦੇ ਹੋਣੇ ਮਤਲਬ ਜਾਂ ਤੇ ਪੀਲੇ ਰੰਗ ਦੀ ਜਾਂ ਉਦੋਂ ਹੀ ਪਾਈਪਿੰਗ ਰੱਖ ਲਿੰਦੇ ਵਿੱਚ ਇਹ ਮੈਂ ਰਾਤੀ ਕੀਤੀ ਸੀ ਅੱਛਾ ਤੇ ਇਹਨਾਂ ਦੀ ਦਾਦੀ ਦਾ ਫੋਨ ਆ ਗਿਆ ਵੀ ਤੁਸੀਂ ਦੋ ਚਾਰ ਦਿਨ ਲੋ ਜੀ ਕੰਮ ਤਾਂ ਦਿਨ ਬੇੜ ਲਿਆ ਕਰਦੇ ਜਿੰਨੇ ਕੋ ਹੋਏ ਅੱਜ ਸਿਹਤ ਦੇ हिसाब ਨਾਲ ਕੰਮ ਵੀ ਕੋਈ ਖਾਸ ਨਹੀਂ ਮੇਰੇ ਕੋਲ ਹੋਇਆ ਮੇਨ ਪ੍ਰੋਬਲਮ ਮੈਨੂੰ ਅੱਖਾਂ ਨੂੰ ਕਿਉਂਕਿ ਮੇਰੀਆਂ ਅੱਖਾਂ ਨੂੰ ਨਾ ਮਤਲਬ ਅੱਖਾਂ ਬੰਦ ਕਰਨ ਨੂੰ ਦਿਲ ਕਰਦੇ ਆ ਵੇਖਣ ਨੂੰ ਦਿਲ ਨਹੀਂ ਕਰਦੇ ਮੇਰਾ ਕੈਮਰੇ ਵਾਲ ਤੇ ਬਿਲਕੁਲ ਮੈਨੂੰ ਫੇਸ ਨਹੀਂ ਹੋਣ ਦਿਆ ਮੇਰਾ ਫੋਨ ਮੇਰੇ ਕੋਲੋਂ ਤੇ ਕਿਉਂਕਿ ਮੈਂ ਨਾ ਮਤਲਬ ਕੱਲ ਸਫਰ ਵੀ ਕੀਤਾ ਵਾ ਤੇ ਹੋਰ ਵੀ ਈ ਚੀਜ਼ਾਂ ਇਦਾਂ ਹੋ ਗਈਆਂ ਵਾ ਰਲ ਮਿਲ ਜਾ ਗਿਆ ਵਾ ਤੇ ਸਿਹਤ ਮੇਰੀ ਥੋੜੀ ਜਿਹੀ ਢਿੱਲੀ ਹੋ ਗਈ ਆ ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਂਦੀ ਆ ਤੇ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਦੀ ਨਾਲ ਬੈਲ ਆਈਕਨ ਦਬਾ ਜਿਹਦੇ ਨਾਲ ਮੇਰੀ ਹਰ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ ਏ ਮਿਲਦੇ ਆ ਨੈਕਸਟ ਵੀਡੀਓ ਵਿੱਚ ਤਦ ਤੱਕ ਲਈ ਆਪਣਾ ਰੱਖਿਓ ਬਹੁਤ ਸਾਰਾ ਖਿਆਲ ਬਾਏ ਬਾਏ